ਪਰ ਜਦੋਂ ਮੈਂ ਘਰ ਆਇਆ, ਮੈਂ ਆ ਕੇ ਸੋਚਿਆ, ਮੈਂ ਕਿਹਾ ਯਾਰ ਸਵਰਨ ਸਲਾਰੀਆ ਕੋਈ ਫਾਇਦਾ ਨਹੀਂ। ਮੈਂ ਦੂਸਰੇ ਦਿਨ ਅਹ, ਮੈਂ ਤੁਹਾਨੂੰ ਫੋਨ ਕੀਤਾ ਕਿ ਭਈ ਆਓ ਚਲੀਏ, ਉਹਨਾਂ ਦਾ ਕੋਈ ਤਾਂ ਕੋਈ ਮਤਲਬ ਹੈਲਪ। ਸ਼ਮੀ, ਇੱਕ ਬੰਦਾ ਮੈਨੂੰ ਦੱਸ ਜਿਹਨੇ ਕਿਸੇ ਪਰਿਵਾਰ ਦਾ ਦੁੱਖ ਹੁੰਦਾ ਦੁੱਖ ਹੈ ਨਹੀਂ, ਸਵਰਨ ਸਲਾਰੀਆ ਤੇ ਯਾਰ ਦੇਖੋ।
ਹੈਗਾ ਸਵਰਨ ਸਲਾਰੀਆ। ਸਵਰਨ ਸਲਾਰੀਆ। ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਅੱਜ ਗੱਲ ਕਰਾਂਗੇ ਉਸ ਪੰਜਾਬ ਦੇ ਬੱਬਰ ਸ਼ੇਰ ਨਾਲ, ਉਹ ਪੰਜਾਬ ਦਾ ਪੁੱਤ ਸਵਰਨ ਸਲਾਰੀਆ, ਇਹ ਗਰੀਬਾਂ ਦੇ ਮਸੀਹਾ ਕਿਹਾ ਜਾਂਦਾ। ਪਰ ਤੁਹਾਨੂੰ ਦੱਸਾਂਗੇ, ਪਿਛਲੇ ਦਿਨ ਦੌਰਾ ਕਰਨ ਗਏ ਸੀ, ਪਰ ਜਿੱਥੇ ਕਿਸੇ ਦਾ ਮਕਾਨ ਦੇਖਿਆ ਸੀ, ਪਰ ਉਹਨਾਂ ਕੋਲ ਜਿਹੜਾ ਉਹ ਦਰਦ ਹੀ ਦੇਖਿਆ ਨਹੀਂ ਗਿਆ। ਪਰ ਕੁਝ ਦਿਨ ਥੋੜੇ ਦਿਨਾਂ ਬਾਅਦ ਹੀ ਉਸ ਪਿੰਡ ਜਾ ਕੇ ਜਿਹੜੇ ਆਪਣੇ ਹੀ ਕੋਲੋਂ ਦਸ ਲੱਖ ਰੁਪਏ ਦੀ ਪੰਜ ਪਰਿਵਾਰਾਂ ਨੂੰ ਜਿਹੜਾ ਦਸ ਲੱਖ ਦਿੱਤਾ ਗਿਆ। ਅੱਜ ਅਸੀਂ ਜਿਹੜੇ ਉਸ ਸਵਰਨ ਸਲਾਰੀਆ ਨਾਲ ਗੱਲਬਾਤ ਕਰਾਂਗੇ, ਜਿਹੜੇ ਆਮ ਆਦਮੀ ਪਾਰਟੀ ਦੇ ਵਾਈਸ ਪ੍ਰਧਾਨ ਪੰਜਾਬ ਤੋਂ ਹੈਗੇ ਆ। ਸਰ ਨਮਸਕਾਰ।
ਨਮਸਕਾਰ ਸ਼ਮੀ, thank you.
Uh sir, ਪਿਛਲੇ ਦਿਨ ਇਸ ਤੁਹਾਡੇ ਇੱਕ ਦੌਰੇ ਤੇ ਗਏ ਸੀ, ਪਰ ਤੁਸੀਂ ਉੱਥੇ ਪੰਜਾਂ ਪਰਿਵਾਰਾਂ ਦੇ ਮਕਾਨ ਦੇਖੇ ਸੀ। ਤੁਹਾਡੇ ਦਿਲ ਨੂੰ ਕਿੱਦਾਂ ਲੱਗਿਆ ਕਿ ਬਾਕੀ ਯਾਰ ਮਕਾਨ ਛੱਤ ਡਿੱਗਣ ਵਾਲੀ ਹੈ, ਪਰ ਤੁਸੀਂ ਆਪਣੀ ਹੀ ਜੇਬ ਦੇ ਵਿੱਚ ਉੱਥੋਂ ਦਸ ਲੱਖ ਰੁਪਏ ਦੇ?
ਸ਼ਮੀ ਹੋਇਆ ਕਿ thank you. ਸ਼ਮੀ ਹੋਇਆ ਕਿ ਆਪਾਂ ਫਲੱਡ ਦੀ ਸਿਚੁਏਸ਼ਨ ਨੂੰ ਪਤਾ, ਸਾਰੇ ਲੋਕੀ ਘਬਰਾਏ ਹੋਏ ਸੀਗੇ ਤੇ ਅਸੀਂ ਰੋਡ ਤੋਂ ਆ ਰਹੇ ਸੀਗੇ, ਗੱਡੀਆਂ ਸਾਡੀਆਂ ਅਹ, ਮੇਰੇ ਨਾਲ ਹੋਰ ਵੀ ਗੱਡੀਆਂ ਸੀਗੀਆਂ ਤੇ ਤਿੰਨ ਚਾਰ ਲੇਡੀਜ਼ ਆ ਕੇ ਗੱਡੀ ਰੋਕ ਲਈ। ਬੋਲਾ ਜੀ ਗੱਡੀ ਇੱਥੇ ਖੜਾ ਕਰੋ, ਸਾਡੇ ਨਾਲ ਥੱਲੇ ਆਓ, ਸਾਡੇ ਘਰਾਂ ਦੀ ਹਾਲਤ ਦੇਖੋ। ਤੇ ਮੈਂ ਬੋਲਿਆ ਹੁਣ ਉਹ ਇੱਕ ਮੁ- ਸਾਡੀ ਮਾਂ ਉਹ ਪਚੱਤਰ ਅੱਸੀ ਸਾਲ ਦੀ ਸੀਗੀ ਤੇ ਮੈਂ ਲਿਆ ਚਲੋ, ਮੈਂ ਉਹ ਥੱਲੇ ਉਤਰ ਕੇ ਗਿਆ। ਜਦੋਂ ਦੇਖਿਆ ਸ਼ਮੀ ਜਾ ਕੇ ਘਰ 'ਚ ਕੰਧਾਂ ਪੂਰੀਆਂ ਨੀਚੇ ਗਿਰੀਆਂ ਹੋਈਆਂ, ਕੁੱਤਾ ਭੌਂਕ ਰਿਹਾ, ਬੱਕਰੀਆਂ ਬੰਨੀਆਂ ਹੋਈਆਂ, ਮਾਂ ਵੀ ਉੱਥੇ ਗਾਰੇ 'ਚ ਇੱਕ ਚਾਰਪਾਈ ਦੇ ਲੱਗੀ ਹੈ, ਉਹਦੇ ਵਿਚਾਰੀ ਲੇਟੀ ਹੈ ਇੱਕ ਹੋਰ। ਉਹਦੇ ਇਲਾਵਾ ਮੈਂ ਦੇਖ ਕੇ ਮੈਨੂੰ ਇਹ ਲੱਗਿਆ ਯਾਰ ਇਹਨਾਂ ਲੋਕਾਂ ਨੂੰ ਜੀਣ ਦਾ ਤੇ ਹੱਕ ਹੈਗਾ, ਇਹ ਕੀ ਹੈ? ਉਹਨਾਂ ਦੀ ਹਾਲਾਤ ਦੇਖ ਕੇ ਉੱਥੇ ਤੇ ਮੈਂ ਉਹਨਾਂ ਦੇ ਸਾਹਮਣੇ ਮੇਰੀ ਅੱਖਾਂ ਚੋਂ ਅ, ਅ, ਅੱਥਰੂ ਤੇ ਨਹੀਂ ਨਿਕਲੇ, ਪਰ ਜਦੋਂ ਮੈਂ ਘਰ ਆਇਆ ਮੈਂ ਆ ਕੇ ਸੋਚਿਆ, ਮੈਂ ਕਿਹਾ ਯਾਰ ਸਵਰਨ ਸਲਾਰੀਆ ਕੋਈ ਫਾਇਦਾ ਨਹੀਂ, ਅਗਰ ਇਦਾਂ ਦੀ ਲਾਈਫ ਤੂੰ ਦੇਖ ਕੇ ਆਇਆ, ਤੂੰ ਮਦਦ ਨਹੀਂ ਕਰ ਰਿਹਾ। ਮੈਂ ਦੂਸਰੇ ਦਿਨ ਅਹ, ਮੈਂ ਤੁਹਾਨੂੰ ਫੋਨ ਕੀਤਾ ਕਿ ਭਈ ਆਓ ਚਲੀਏ, ਉਹਨਾਂ ਦਾ ਕੋਈ ਤਾਂ ਕੋਈ ਮਤਲਬ ਹੈਲਪ ਕਰੀਏ। ਤੇ ਫਿਰ ਜਿਹੜਾ ਹੁਣ ਤੁਸੀਂ ਮੈਂ ਕਿਹਾ ਉਹਦੀ ਹੈਲਪ ਕੀਤੀ, ਮੈਨੂੰ ਬਹੁਤ ਚੰਗਾ ਲੱਗਿਆ ਕਿ ਕਮ ਸੇ ਕਮ ਅਗਰ ਜ਼ਿਆਦਾ ਕੁਝ ਨਹੀਂ ਬਣਾਉਣਗੇ ਤੇ ਪੱਕੀਆਂ ਕੰਧਾਂ ਬਣਾ ਕੇ ਕਮ ਸੇ ਕਮ ਆਰਾਮ ਨਾਲ ਰਹਿ ਤਾਂ ਲੈਣਗੇ, ਉਹਦੇ ਛੱਤ ਉੱਤੇ ਹੈਗੀ ਹੈ। ਲੇਕਿਨ ਮੈਨੂੰ ਅਹ, ਮੈਂ ਚਾਹਨਾ ਜਿੱਦਾਂ ਸਵਰਨ ਸਲਾਰੀਆ ਸੋਚ ਸਕਦਾ ਹੈ, ਪੰਜਾਬ ਦੇ ਬਾਕੀ ਲੀਡਰ ਜਿਹੜੇ ਪਾਰਟੀਆਂ ਦੇ ਨੇ ਉਹ ਕਿਉਂ ਨਹੀਂ ਸੋਚਦੇ? ਉਹ ਮੈਂ ਪੁੱਛਣਾ ਚਾਹਨਾ ਉਹਨਾਂ ਨੂੰ ਵੀ ਲੋਕਾਂ ਨੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੋਂ ਐਮਐਲਏ, ਐਮਪੀ ਸਭ ਕੁਝ ਬਣਾਇਆ, ਉਹ ਕਿਉਂ ਨਹੀਂ ਸੋਚਦੇ? ਉਹ ਕਿਉਂ ਨਹੀਂ ਦੋ ਦੋ ਚਾਰ ਚਾਰ ਘਰਾਂ ਨੂੰ ਅਡਾਪਟ ਕਰਕੇ ਦੋ ਦੋ ਚਾਰ ਚਾਰ ਪੰਜ ਪੰਜ ਲੱਖ ਰੁਪਇਆ ਲੈ ਕੇ ਦੇ ਕੇ ਉਹ ਕਿਉਂ ਨਹੀਂ ਅਡਾਪਟ ਕਰਦੇ, ਕਿਉਂ ਨਹੀਂ ਦਿੰਦੇ? ਸਿਰਫ ਜੇਬਾਂ 'ਚ ਹੱਥ ਪਾ ਕੇ ਪਾਣੀ ਆਇਆ, ਮਿਲ ਗਿਆ, ਖਾਣਾ ਮਿਲਿਆ। ਕਿਸੇ ਬੰਦੇ ਨੂੰ ਇੱਦਾਂ ਕਰਨਾ ਨਾ ਤੇ ਉਹਦੀ ਪ੍ਰੋਬਲਮ ਦੂਰ ਹੋਣੀ ਹੈ, ਨਾ ਉਹਨੂੰ ਕੋਈ ਮਦਦ ਮਿਲਣੀ ਹੈ। ਤੇ ਮੈਂ ਚਾਹਨਾ, ਬੇਨਤੀ ਕਰਦਾ ਇਹਨਾਂ ਲੀਡਰਾਂ ਨੂੰ ਕਿ ਲੀਡਰੀ ਬਾਅਦ ਚ ਕਰ ਲਿਓ, ਪਹਿਲੇ ਲੋਕਾਂ ਦੀ ਮਦਦ ਕਰੋ ਜੇਬ ਚੋਂ ਪੈਸੇ ਦੇ ਕੇ, ਸਰਕਾਰਾਂ ਦੀ ਤਰਫ ਮਤ ਦੇਖੋ, ਕਿਉਂਕਿ ਸਰਕਾਰਾਂ ਤੇ ਆਪਣਾ ਕੰਮ ਕਰ ਹੀ ਰਹੀਆਂ ਨੇ।
ਲੇਕਿਨ ਤੁਸੀਂ ਵੀ ਕਰੋ। ਔਰ ਇੰਡਸਟਰੀਲਿਸਟ ਪੰਜਾਬ ਦੇ ਉਹ ਵੀ ਦੋ ਦੋ ਚਾਰ ਚਾਰ ਘਰ ਅਡਾਪਟ ਕਰ ਲੈਣ, ਲੋਕਾਂ ਦੀ ਪ੍ਰੋਬਲਮ ਸੋਲਵ ਹੋ ਜਾਏਗੀ, ਲੋਕੀ ਨਾਰਮਲ ਜ਼ਿੰਦਗੀ ਜੀਣ ਆ ਜਾਣਗੇ। ਔਰ ਮੈਂ ਉਹਨਾਂ ਲੀਡਰਾਂ ਨੂੰ ਔਰ ਉਹਨਾਂ ਇੰਡਸਟਰੀਲਿਸਟ ਨੂੰ ਬੋਲਣਾ, ਪਿੰਡਾਂ 'ਚ ਜਾ ਕੇ ਦੇਖੋ, ਨਾ ਕਿਸੇ ਦੇ ਘਰ ਬਚਿਆ, ਨਾ ਕਿਸੇ ਦੇ ਪਸ਼ੂ ਬਚੇ ਨੇ, ਨਾ ਕਿਸੇ ਦੇ ਕੱਪੜੇ ਬਚੇ ਨੇ, ਨਾ ਖੇਤ ਬਚੇ ਨੇ, ਤੇ ਲੋਕੀ ਕਿੱਦਾਂ ਜੀ ਰਹੇ ਨੇ। ਤੁਸੀਂ ਤਾਂ ਆਪਣੇ ਘਰ ਨੂੰ ਸ਼ਾਮ ਨੂੰ ਠਾਠ ਪੈਗ ਪੈਗ ਮਾਰਿਆ, ਸੌ ਗਏ। ਨਹੀਂ, ਇਹ ਕੋਈ ਲਿਮਿਟ ਨਹੀਂ ਹੈ, ਇਨਸਾਨੀਅਤ ਵੀ ਹੁੰਦੀ ਹੈ। ਤੇ ਮੈਂ ਚਾਹਨਾ ਕਿ ਤੁਹਾਡੇ ਹੁਣ ਇਹ ਚੈਨਲ ਦੇ ਥਰੂ ਉਹਨਾਂ ਨੂੰ ਇਹ ਮੈਸੇਜ ਆਏ ਕਿ ਨਹੀਂ, ਅਸੀਂ ਮਦਦ ਕਰੀਏ ਲੋਕਾਂ ਦੀ, ਗੱਪਾਂ ਨਾਲ ਗੱਲ ਨਹੀਂ ਕਰੀਏ।
ਸਰ, ਜੇ ਗੱਲ ਕਰੀਏ ਇੱਥੇ ਹੋਰ ਵੀ ਲੀਡਰ ਪਿਛਲੇ ਦਿਨਾਂ 'ਚ ਇਹ ਇੱਥੇ ਐਮਐਲਏ ਵੀ ਰਹੇ ਆ, ਤੁਸੀਂ ਪਹਿਲਾਂ ਵੀ ਕਿਹਾ ਕਿ ਐਮਐਲਏ ਰਹਿ ਚੁੱਕੇ ਆ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਜਿਹੜੇ ਫਲੱਡ ਦਾ ਸੀਜ਼ਨ ਸੀ, ਅਸੀਂ ਲੋਕਾਂ ਦੇ ਪਿੰਡਾਂ 'ਚ ਗੁ- ਰਹੇ ਆ, ਪਰ ਜੇ ਲੋਕਾਂ ਦੇ ਪੁੱਛ ਕੇ ਸੁਣਿਆ ਜਾਏ, ਕੋਈ ਲੋਕੀ ਕਹਿੰਦੇ ਸਰ ਕੋਈ ਮਦਦ ਨਹੀਂ ਹੋਈ। ਸਿਰਫ ਕੋਈ ਵੀ ਲੀਡਰ ਆਉਂਦਾ, ਫੋਟੋ ਕਰਾਉਂਦਾ ਤੇ ਨਿਕਲ ਜਾਂਦਾ।
ਸ਼ਮੀ, ਇੱਕ ਬੰਦਾ ਮੈਨੂੰ ਦੱਸ ਜਿਹਨੇ ਕਿਸੇ ਪਰਿਵਾਰ ਦਾ ਦੁੱਖ ਵੰਡਿਆ, ਦੁੱਖ ਹੈ ਨਹੀਂ, ਸਵਰਨ ਸਲਾਰੀਆ ਤੇ ਯਾਰ ਦੇਖੋ, ਮੈਂ ਤੇ ਮੇਰੀ ਸੋਸਾਇਟੀ ਹੈ, ਮੇਰਾ ਪਰਿਵਾਰ, ਮੇਰੇ ਕੋ ਅਗਰ ਮੈਂ ਕਹਿ ਰਿਹਾ, ਇਹ ਤਾਂ ਮੈਂ ਕਹਿਣਾ ਚਾਹੁੰਦਾ ਨਾ ਲੀਡਰਾਂ ਨੂੰ ਕਿ ਤੁਸੀਂ ਆਪਣੇ ਪਿਛੋੜੇ ਵੱਲ ਦੇਖੋ।
ਹੈਗਾ ਸਵਰਨ ਸਲਾਰੀਆ, ਸਵਰਨ ਸਲਾਰੀਆ।
ਜਦੋਂ ਤੁਸੀਂ ਲੀਡਰੀ ਜੁਆਇਨ ਕੀਤੀ, ਤੁਸੀਂ ਕੀ ਸੀਗੇ ਔਰ ਅੱਜ ਕੀ ਹੋ। ਉਹ ਇਹਨਾਂ ਲੋਕਾਂ ਨੇ ਤੁਹਾਨੂੰ ਬਣਾਇਆ ਹੈ ਔਰ ਅੱਜ ਇਹ ਲੋਕੀ ਪ੍ਰੋਬਲਮ 'ਚ ਨੇ, ਤੁਸੀਂ ਸ਼ੇਅਰ ਕਿਉਂ ਨਹੀਂ ਕਰਦੇ ਆਪਣਾ ਪੈਸਾ? ਜੋ ਦੇ ਸਕਦੇ ਹੋ, ਮੈਂ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਕਰੋੜਾਂ ਤੇ ਦਿਓ, ਲੱਖਾਂ ਜੋ ਦੇ ਸਕਦੇ ਹੋ, ਦੋ ਦੋ ਚਾਰ ਚਾਰ ਫੈਮਿਲੀ ਸ਼ਮੀ ਪਕੜ ਲਓ, ਇਹ ਲੋਕੀ ਸਾਰੇ ਨਾਰਮਲ ਜ਼ਿੰਦਗੀ ਜੀਣਾ ਸ਼ੁਰੂ ਹੋ ਜਾਣਗੇ ਔਰ ਦੁਬਾਰਾ ਤੁਹਾਨੂੰ ਲੀਡਰ ਬਣਾਉਣਗੇ। ਸਿਰਫ ਜੇਬਾਂ 'ਚ ਹੱਥ ਪਾ ਕੇ ਫੋਟੋ ਖਿਚਾ ਕੇ ਕੰਮ ਨਹੀਂ ਹੋਣਾ। ਇਹ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਤੁਹਾਡੇ ਚੈਨਲ ਦੇ ਮਾਧਿਅਮ ਤੇ ਕਿ ਆਪਣੇ ਆਪ ਨੂੰ ਚੇਂਜ ਕਰੋ, ਇਹ ਆਦਤ ਡਾਲੋ, ਚਾਹੇ ਲੀਡਰ ਦਿੱਲੀ ਤੋਂ ਆਏ, ਚਾਹੇ ਲੀਡਰ ਪੰਜਾਬ ਤੋਂ ਆਏ, ਜਿਸ ਪਿੰਡ 'ਚ ਜਾਂਦੇ ਹੋ ਉੱਥੇ ਕੁਛ ਤੇ ਕੁਛ ਆਪਣੀ ਜੇਬ ਤੋਂ ਦੇ ਕੇ ਆਓ। ਸਰਕਾਰਾਂ ਮਤ ਦੇਖੋ, ਸਰਕਾਰ ਆਏਗੀ ਅਨਾਜ ਭੇਜੇਗੀ, ਸਰਕਾਰ ਆਏਗੀ ਪੈਸੇ ਦੇਗੀ, ਸੜਕਾਂ ਸਰਕਾਰ ਤੇ ਕਰ ਹੀ ਰਹੀ ਹੈ। ਔਰ ਪੰਜਾਬ ਸਰਕਾਰ ਦੇ ਸੀਐਮ ਤੋਂ ਇੱਕ ਇੱਦਾਂ ਦੇ ਸੀਐਮ ਨੇ ਸ਼ਮੀ, ਮੈਂ ਇੱਦਾਂ ਦਾ ਸੀਐਮ ਆਪਣੀ ਜ਼ਿੰਦਗੀ 'ਚ ਨਹੀਂ ਦੇਖਿਆ ਜਿਹੜਾ ਦੌਰੇ ਤੇ ਆਇਆ, ਦੇਖਿਆ ਪਾਣੀ ਪਿਆ, ਨਾਲ ਵਗੈਰਾ ਨਹੀਂ ਪਹੁੰਚ ਰਿਹਾ, ਆਪਣਾ ਹੈਲੀਕਾਪਟਰ ਛੱਡ ਕੇ ਵਿਚਾਰਾ ਕਾਰ 'ਚ ਵਾਪਿਸ ਗਿਆ ਅੰਮ੍ਰਿਤਸਰ ਤੋਂ, ਹੈਲੀਕਾਪਟਰ ਛੱਡ ਗਿਆ।
ਸਰ, ਪਰ ਪਰ ਵਿਰੋਧੀਆਂ ਦਾ ਇਹ ਵੀ ਕਹਿਣਾ ਹੈਗਾ ਕਿ ਜੇ ਹੈਲੀਕਾਪਟਰ ਛੱਡ ਗਿਆ, ਲੋਕਾਂ ਨੂੰ ਹੈਲੀਕਾਪਟਰ ਨੂੰ ਧਮਕੀਆਂ ਨਹੀਂ ਮਾਰਨੀਆਂ, ਇੱਥੇ ਲੋਕਾਂ ਨੂੰ ਉਹਨਾਂ ਦੇ ਵੱਲੋਂ ਸਹਾਇਤਾ ਚਾਹੀਦੀ ਸੀ।
ਸਹਾਇਤਾ ਸ਼ਮੀ, ਜਿਹੜੇ ਗੱਲਾਂ ਕਰਦੇ ਨੇ ਉਹਨਾਂ ਨੂੰ ਬੋਲੋ ਕਿ ਅਠਾਰਾਂ ਅਠਾਰਾਂ ਟਰੱਕ ਅਨਾਜ ਔਰ ਜਿਹੜੀ ਚੀਜ਼ ਦੀ ਜ਼ਰੂਰਤ ਸੀਗੀ, ਰੋਜ਼ ਸ਼ਾਮ ਨੂੰ ਆਏ ਨੇ ਔਰ ਵੰਡੇ ਗਏ ਨੇ। ਇਹ ਕਿਸੇ ਨੇ ਵੰਡਿਆ? ਇਹ ਜਿਹੜੇ ਗੱਲਾਂ ਕਰਦੇ ਨੇ ਉਹਨਾਂ ਨੇ ਨਾ ਆਪਣੀ ਤਰਫੋਂ ਨਾ ਆਪਣੀ ਪਾਰਟੀ ਦੀ ਤਰਫੋਂ ਇੱਕ ਰੁਪਿਆ ਵੀ ਦਿੱਤਾ। ਠੀਕ ਹੈ, ਮੈਂ ਕੁਝ ਲੀਡਰ ਕੱਲ ਸੈਂਟਰ ਤੋਂ ਆਏ ਥੇ, ਉਹਨਾਂ ਨਾਲ ਬੜੇ ਬੜੇ ਐਮਪੀ ਐਮਐਲਏ ਵੀ ਖੜੇ ਸੀਗੇ, ਪ੍ਰਧਾਨ ਵੀ ਖੜੇ ਸੀਗੇ। ਉਹ ਕਹਿੰਦੇ ਜੀ ਸਾਡੇ ਲੀਡਰ ਦਿੱਲੀ ਤੋਂ ਆਏ ਨੇ, ਲੋਕਾਂ ਨਾਲ ਗੱਲ ਕੀਤੀ, ਲੋਕਾਂ ਦੇ ਵਿੱਚ ਵਿਚਰੇ। ਉਹ ਵਿਚਰੇ, ਉਹ ਦਿੱਤਾ ਕੀ ਹੈ ਤੁਸੀਂ ਲੋਕਾਂ ਨੂੰ, ਮੈਨੂੰ ਇਹ ਦੱਸੋ।
ਲੋਕਾਂ ਨੇ ਤੁਹਾਨੂੰ ਸਭ ਕੁਝ ਦਿੱਤਾ, ਲੀਡਰ ਬਣਾਇਆ, ਤੁਹਾਨੂੰ ਸਾਰੀ ਪ੍ਰੋਟੋਕਾਲ ਇੱਜ਼ਤ ਬਖਸ਼ੀ, ਤੁਸੀਂ ਲੋਕਾਂ ਨੂੰ ਕੀ ਦਿੱਤਾ? ਲੋਕੀ ਵਿਚਾਰੇ ਘਰਾਂ 'ਚ ਪਾਣੀ ਨਹੀਂ, ਆਟਾ ਨਹੀਂ, ਦਾਲ ਨਹੀਂ, ਚਾਵਲ ਨਹੀਂ, ਪਸ਼ੂ ਨਹੀਂ, ਖੇਤ ਨਹੀਂ। ਗੱਲਾਂ ਕਰਕੇ ਸਾਡੇ ਲੀਡਰ ਆਏ ਨੇ, ਤੁਹਾਡੇ ਨਾਲ ਗੱਲਾਂ ਕਰ ਲਈਆਂ। ਦੂਸਰੇ ਕੰਪਨੀ ਦੇ ਲੀਡਰ ਆਏ ਨੇ, ਉਹਨਾਂ ਗੱਲ ਨਹੀਂ ਕੀਤੀ, ਉਹਨਾਂ ਦੇ ਗੰਨੇ ਦੇ ਖੇਤ 'ਚ ਵੜ ਗਏ, ਉਹ ਇਹਦੇ ਖੇਤ 'ਚ ਵੜ ਗਏ। ਉਹ ਭਰਾ ਮੇਰੇ, ਬਥੇਰਾ ਬਰਬਾਦ ਕਰ ਲਿਆ, ਹੁਣ ਤੇ ਕਮ ਸੇ ਕਮ ਸੁਧਰ ਜਾਓ, ਗਰੀਬਾਂ ਦੀ ਮਦਦ ਕਰੋ ਯਾਰ।
ਸਰ, ਪਿਛਲੇ ਦਿਨ ਪਿਛਲੇ ਦਿਨ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪਠਾਨਕੋਟ, ਗੁਰਦਾਸਪੁਰ ਦੋ ਤੇ ਮਤਲਬ ਫੇਰਾ ਵੀ ਹੋਇਆ ਹੈ, ਪਰ ਉਹ ਸੋਲਾਂ ਸੌ ਕਰੋੜ ਰੁਪਏ ਦੇ ਗਿਆ, ਉਹ ਕਿੱਦਾਂ ਦੇਖਦੇ ਹੋ ਤੁਸੀਂ?
ਦੇਖੋ ਜੀ, ਦੇ ਤੇ ਗਏ ਕੁਝ। ਦੇਖੋ, ਜਦੋਂ ਬੰਦਾ ਜ਼ਰੂਰਤਮੰਦ ਹੁੰਦਾ ਹੈ, ਉਹਨੂੰ ਜੋ ਦੇ ਗਏ ਨੇ ਉਹ ਖਰਚਾ ਕਰ ਲਓ, ਉਹ ਹੋਰ ਮੰਗ ਲਓ, ਹੋਰ ਦੇ ਦੇਣਗੇ। ਮੈਂ ਨਹੀਂ ਕਹਿ ਰਿਹਾ ਕਿ ਨਹੀਂ ਦੇਣਗੇ, ਬਟ ਮੋਦੀ ਸਾਹਿਬ ਨੂੰ ਵੀ ਥੋੜਾ ਬੜਾ ਦਿਲ ਕਰਨਾ ਚਾਹੀਦਾ ਹੈ, ਕਿਉਂਕਿ ਪੰਜਾਬੀਆਂ ਨੂੰ ਮੋਦੀ ਸਾਹਿਬ ਤੋਂ ਬਹੁਤ ਉਮੀਦ ਹੈ। ਉਹਦਾ ਕਾਰਨ ਕਿਉਂਕਿ ਉਹਨਾਂ ਨੇ ਹਮੇਸ਼ਾ ਪੰਜਾਬ ਨੂੰ ਪੋਜ਼ਿਟਿਵ ਐਟੀਟਿਊਡ ਦੇ ਨਾਲ ਦੇਖਿਆ। ਉਹਨਾਂ ਨੇ, ਮੈਂ ਤੁਹਾਨੂੰ ਕਿਹਾ ਨਾ ਕਿ ਸਾਡੇ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਦੇ ਸਾਹਿਬਜ਼ਾਦੇ ਦੇ ਸ਼ਹੀਦੀ ਦਿਨ ਤੇ ਪੰਜਾਬ 'ਚ ਸਤੱਤਰ ਸਾਲ ਤੱਕ ਕਦੇ ਛੁੱਟੀ ਨਹੀਂ ਹੋਈ, ਉਹਨਾਂ ਨੇ ਕੀਤੀ ਹੈ ਨਾ। ਇਹਦਾ ਮਤਲਬ ਉਹਨਾਂ ਨੂੰ ਪੰਜਾਬ ਨਾਲ ਦਰਦ ਹੈ ਨਾ, ਆਏ ਹੈ। ਮੈਂ ਚਾਹਨਾ ਮੋਦੀ ਸਾਹਿਬ ਥੋੜਾ ਜਿਹਾ ਦਿਲ ਵੱਡਾ ਕਰਨ, ਸੋਲਾਂ ਸੌ ਦੀ ਜਗ੍ਹਾ ਸੋਲਾਂ ਹਜ਼ਾਰ ਕਰੋੜ ਕਰ ਦੇਣ, ਤੇ ਸ਼ਾਇਦ ਜਿਹੜੇ ਨਾਰਮਲ ਲੋਕੀ ਘਰਾਂ 'ਚ ਅੱਜ ਬੇਘਰ ਹੋ ਕੇ ਪਏ ਹੋਏ ਨੇ, ਸਭ ਕੁਝ ਬਰਬਾਦ ਹੋ ਗਏ, ਆਬਾਦ ਹੋ ਜਾਣ। ਤੇ ਇਸ ਤੋਂ ਇਲਾਵਾ ਮੈਂ ਪੰਜਾਬੀ ਹਮੇਸ਼ਾ ਹਿੰਮਤ ਵਾਲੇ ਨੇ, ਹਿੰਮਤ ਕਰਕੇ ਵਾਪਸ ਉਸੇ ਲੈਵਲ ਤੇ ਆ ਜਾਣਗੇ, ਲੇਕਿਨ ਜਿਹੜੀ ਸਪੋਰਟ ਅੱਜ ਮਿਲ ਜਾਏਗੀ ਉਹਨਾਂ ਨੂੰ, ਉਹ ਜ਼ਿੰਦਗੀ 'ਚ ਭੁੱਲਣਗੇ।
ਸਰ, ਅੱਜ ਰਾਜਪੂਤ ਕਲਿਆਣ ਸਭਾ ਦੇ ਤੁਹਾਡੇ ਕੋਲ ਮਤਲਬ ਮੈਂਬਰ ਬਾਹਰੋਂ ਆਇਆ, ਪ੍ਰਧਾਨ ਤੁਹਾਨੂੰ ਆਇਆ, ਤੁਹਾਨੂੰ ਸਨਮਾਨਿਤ ਕਰਨ ਆਇਆ, ਉਸ ਪਰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਸਾਰੇ ਮੇਰੇ ਰਾਜਪੂਤ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਮੈਨੂੰ ਅੱਜ ਸਨਮਾਨਿਤ ਕਰਕੇ ਗਏ। ਉਹ ਸਾਡੇ ਅਖਿਲ ਰਾਜਪੂਤ ਸਭਾ ਦੇ ਪ੍ਰਧਾਨ ਸੀਗੇ, ਰਾਜਸਥਾਨ ਤੋਂ ਆਏ ਨੇ। ਬਹੁਤ ਵਧੀਆ ਗੱਲ ਹੈ ਕਿ ਅੱਜ ਉਹ ਮੈਨੂੰ ਸਨਮਾਨਿਤ ਕਰਨ ਵਾਸਤੇ ਪੰਜਾਬ ਸਟੇਟ ਦੇ ਐਕਸ ਚੇਅਰਮੈਨ ਸਾਹਿਬ ਥੇ ਪੰਜਾਬ ਸਟੇਟ ਰਾਜਪੂਤ ਕਲਿਆਣ ਬੋਰਡ ਦੇ ਦਵਿੰਦਰ ਦਰਸ਼ੀ ਜੀ, ਉਹਨਾਂ ਦੀ ਪੂਰੀ ਟੀਮ, ਮੇਰੇ ਖਿਆਲ ਹੈ ਚਾਰ ਪੰਜ ਸੌ ਬੰਦਾ, ਬੜੇ ਸੀਨੀਅਰ ਲੀਡਰ ਸਾਰੇ ਜਿੰਨੇ ਵੀ ਸੀਗੇ ਸਭ ਆਏ। ਬਹੁਤ ਚੰਗਾ ਲੱਗਿਆ ਔਰ ਯਕੀਨ ਨਾਲ ਕਹਿਣਾ ਮੈਂ ਉਹਨਾਂ ਦੀ ਉਮੀਦਾਂ ਤੇ ਪੂਰਾ ਉਤਰਾਂਗਾ ਔਰ ਜਿਹੜਾ ਵੀ ਕੰਮ ਅੱਜ ਤੱਕ ਰੁਕਿਆ ਹੋਏਗਾ ਉਹਨੂੰ ਪੂਰਾ ਕਰਾਂਗੇ। ਰਾਜਪੂਤ ਤੇ ਹਮੇਸ਼ਾ ਇੱਕ ਇਦਾਂ ਦੀ ਕੌਮ ਹੈ ਸ਼ਮੀ, ਮੈਂ ਤੁਹਾਨੂੰ ਦੱਸਾਂ, ਜਿਹੜੇ ਖੁਦ ਪਾਵਰਫੁਲ ਹੋਣਗੇ, ਜਿਹੜੇ ਬਾਕੀ ਲੋਕ ਜਾਤਾਂ ਸਾਡੇ ਨਾਲ ਨੇ ਉਹਨਾਂ ਨੂੰ ਵੀ ਸੰਭਾਲਾਂਗੇ, ਉਹਨਾਂ ਨੂੰ ਵੀ ਨਾਲ ਉੱਪਰ ਲੈ ਕੇ ਆਵਾਂਗੇ। ਇਸ ਵਾਸਤੇ ਰਾਜਪੂਤ ਮਜ਼ਬੂਤ ਹੋਣਗੇ ਤੇ ਸਾਰਿਆਂ ਦਾ ਫਾਇਦਾ। ਔਰ ਰਾਜਪੂਤ ਇੱਕ ਐਸੀ ਕੌਮ ਹੈ ਜਿਹੜੀ ਬਲੀਦਾਨ ਦਿੰਦੀ ਹੈ। ਉਹ ਮੁਗਲਾਂ ਦੇ ਜ਼ਮਾਨਿਆਂ ਤੋਂ, ਮਹਾਰਾਣਾ ਪ੍ਰਤਾਪ ਤੋਂ ਲੈ ਕੇ ਹੁਣ ਤੱਕ ਬਲੀਦਾਨ ਹੀ ਦਿੱਤੇ ਨੇ। ਚਾਹੇ ਫੌਜ 'ਚ ਵੀ ਅੱਜ ਭਰਤੀ ਹੈ ਤਾਂ ਅੱਸੀ ਪਰਸੈਂਟ ਤੇ ਪੰਜਾਬ ਦੇ ਜਿੰਨੇ ਲੋਕ ਮਰੇ ਨੇ ਉਹਨਾਂ ਤੋਂ ਰਾਜਪੂਤ ਹੀ ਨੇ, ਕਿਉਂਕਿ ਦੋ ਹੀ ਚੀਜ਼ਾਂ ਨੇ, ਜਾਂ ਖੇਤੀ ਕਰ ਲਈਏ ਜਾਂ ਫੌਜੀ ਨੌਕਰੀ ਕਰ ਲਈਏ।
ਰਾਜਪੂਤ।
ਪਹਿਲੇ ਮੁਗਲਾਂ ਨਾਲ ਲੜ ਲੜ ਕੇ ਕਿ ਹਿੰਦੂ ਬਚ ਜਾਣ ਉਹ ਵੀ ਬਲੀਦਾਨ ਦਿੱਤੇ, ਜੇ ਹੁਣ ਕਿਤੇ ਜ਼ਰੂਰਤ ਪੈਂਦੀ ਹੈ ਤੇ ਹੁਣ ਵੀ ਬਲੀਦਾਨ ਹੀ ਦੇ ਰਹੇ ਆ, ਲੇਕਿਨ ਸਰਕਾਰਾਂ ਨੇ ਕਦੇ ਕੰਸੀਡਰ ਨਹੀਂ ਕੀਤਾ। ਮੈਂ ਧੰਨਵਾਦ ਕਰਨਾ ਸਾਡੇ ਬਹੁਤ ਹੀ ਆਦਰਨੀਯ ਹੈ, ਨੌਨ ਕਰਪਟ, ਇਮਾਨਦਾਰ, ਮਿਹਨਤੀ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਰਾਜਪੂਤ ਪੰਜਾਬ ਕਲਿਆਣ ਬੋਰਡ ਦਾ ਚੇਅਰਮੈਨ ਸਵਰਨ ਸਲਾਰੀਆ ਨੂੰ ਬੁਲਾ ਕੇ ਇਹ ਕਿਹਾ ਕਿ ਰਾਜਪੂਤਾਂ ਦੀ ਸਥਿਤੀ ਜਿਹੜੀ ਹੈ ਸੁਧਰਨੀ ਚਾਹੀਦੀ ਹੈ ਔਰ ਇਹਨਾਂ ਨੂੰ ਇਨਸ਼ੋਰ ਕਰੋ ਕਿ ਜੋ ਸਪੋਰਟ ਚਾਹੀਦੀ ਹੈ ਗਵਰਨਮੈਂਟ ਤੋਂ ਆਪਾਂ ਦਿਆਂਗੇ, ਲੇਕਿਨ ਇਹ ਉੱਪਰ ਆਉਣ ਤਾਂ ਕਿ ਸਮਾਜ ਦਾ ਸੁਧਾਰ ਹੋਵੇ।
ਸਰ, ਜਿੱਦਾਂ ਕਿ ਹੁਣ ਹੜ੍ਹ ਪੀੜਤਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ ਜਿਹੜਾ ਕੋਈ ਮੈਸੇਜ ਦੇ ਦਿਓ।
ਮੇਰਾ ਮੈਸੇਜ ਇੰਨਾ ਹੀ ਹੈ ਕਿ ਇਸ ਘੜੀ ਵਿੱਚ ਫਲੱਡ ਸਿਚੁਏਸ਼ਨ 'ਚ ਪੰਜਾਬ ਦੇ ਲੋਕੀ ਜਿਨ੍ਹਾਂ ਨੇ ਇਹ ਸਫਰ ਕੀਤਾ, ਉਹਨਾਂ ਦੇ ਘਰ ਦੀ ਹਾਲਾਤ ਠੀਕ ਨਹੀਂ ਹੈ, ਉਹਨਾਂ ਦੀ ਖੇਤੀਬਾੜੀ ਦੀ ਹਾਲਾਤ ਠੀਕ ਨਹੀਂ ਹੈ, ਪਸ਼ੂ ਵਗੈਰਾ ਦੀ ਅ, ਮੌਤ ਹੋ ਗਈ ਹੈ, ਘਰ 'ਚ ਸੋਰਸ ਆਫ ਇਨਕਮ ਨਹੀਂ ਹੈਗਾ। ਜੋ ਵੀ ਪੰਜਾਬੀ ਜੋ ਵੀ ਪੈਸਾ ਦੋ ਰੁਪਿਆ ਵੀ ਦੇ ਸਕਦਾ ਹੈ, ਉਹ ਅੱਗੇ ਆ ਕੇ ਪੰਜਾਬ ਚੀਫ ਮਿਨਿਸਟਰ ਰਿਲੀਫ ਫੰਡ ਨੂੰ ਦਿਓ, ਨਹੀਂ ਤੇ ਇੰਡੀਵਿਜੂਅਲ ਆ ਕੇ ਪਿੰਡਾਂ 'ਚ ਲੋਕਾਂ ਨੂੰ ਮਿਲੋ, ਆਪਣੇ ਹੱਥ ਨਾਲ ਦਿਓ, ਦੇਖ ਕੇ ਕਿ ਲੋਕੀ ਕਿਹੜੇ ਤਕਲੀਫ 'ਚ ਨੇ। ਇਹ ਜ਼ਰੂਰ ਯਾਦ ਰੱਖਿਓ, ਤੁਸੀਂ ਚਾਹੇ ਪੋਲੀਟੀਕਲ ਪਾਰਟੀ ਦੇ ਬੰਦੇ ਹੋ, ਚਾਹੇ ਬਿਜ਼ਨਸਮੈਨ ਹੋ, ਚਾਹੇ ਫੋਰਨ 'ਚ ਰਹਿ ਰਹੇ ਹੋ, ਚਾਹੇ ਕਿਤੇ ਵੀ ਰਹਿ ਰਹੇ ਹੋ, ਅੱਜ ਪੰਜਾਬ ਦੇ ਲੋਕਾਂ ਨੂੰ ਤੁਹਾਡੀ ਜ਼ਰੂਰਤ ਹੈ, ਉਹਨਾਂ ਨੂੰ ਆ ਕੇ ਆਪਣਾ ਆਸ਼ੀਰਵਾਦ ਦਿਓ। ਧੰਨਵਾਦ, ਨਮਸਕਾਰ।
ਜੀ, ਐਸੇ ਸਾਡੇ ਨਾਲ ਜਿਹੜੇ ਆਮ ਆਦਮੀ ਪਾਰਟੀ ਤੋਂ ਵਾਈਸ ਪ੍ਰਧਾਨ ਪੰਜਾਬ ਤੋਂ ਸਵਰਨ ਸਲਾਰੀਆ ਜੀ, ਪਰ ਉਹਨਾਂ ਨੇ ਦੂਸਰੇ ਅਦਰ ਪਾਰਟੀਆਂ ਦੇ ਲੀਡਰਾਂ ਨੂੰ ਵੀ ਕਿਹਾ ਗਿਆ ਉਹਦੇ ਪਾਸੋਂ ਕਿ ਯਾਰ ਇੱਕ ਇੱਕ ਦੋ ਦੋ ਅਸੀਂ ਪਰਿਵਾਰਾਂ ਨੂੰ ਜੇ ਆਪਾਂ ਡਰੋਪ ਕਰ ਲਵਾਂਗੇ, ਪਰ ਉਹਨਾਂ ਦੀ ਜੀ ਗਰੀਬੀ ਹੈ ਉਹ ਖਤਮ ਹੋ ਸਕਦੀ ਹੈ। ਸ਼ਮੀਤ ਸਨੋਤਰਾ, HULCHAL PUNJAB DEE, Pathankot.